ਦੋਸਤੋ, ਅੱਜ ਦੇ ਇਸ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਅਜਿਹੇ ਮੁੱਦੇ ਤੇ ਵਿਚਾਰ ਕਰਨ ਦੇ ਲਈ ਇਸ ਸ਼ੋਅ ਵਿੱਚ ਸ਼ਾਮਲ ਹੋਏ ਹਾਂ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦਾ ਇੱਕ ਅੰਦੋਲਨ ਚੱਲ ਰਿਹਾ, ਉਹ ਇੱਕ ਐਸੇ ਮੋੜ ਤੇ ਆਣ ਕੇ ਖੜਾ ਹੋ ਗਿਆ ਆ ਜਿਹਦੇ ਉੱਤੇ ਵਿਚਾਰ ਕਰਨੀ ਬਹੁਤ ਜ਼ਰੂਰੀ ਹੈ। ਇਸ ਵਿਚਾਰ ਚਰਚਾ ਵਿੱਚ ਭਾਗ ਲੈਣ ਦੇ ਲਈ ਸਾਡੇ ਨਾਲ ਡਾਕਟਰ ਰਜਿੰਦਰ ਸਿੰਘ ਜੀ ਇਸ ਸ਼ੋਅ ਵਿੱਚ ਸ਼ਾਮਲ ਹੋਏ ਹਨ। ਉਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਜੀ ਆਇਆਂ ਕਹਿੰਦੇ ਹਾਂ, ਫਿਰ ਆਪਾਂ ਇਸ ਵਿਸ਼ੇ ਦੇ ਉੱਤੇ ਜਿਹੜੀ ਵਿਚਾਰ ਚਰਚਾ ਆ ਉਹਨਾਂ ਦੇ ਨਾਲ ਸ਼ੁਰੂ ਕਰਾਂਗੇ। ਡਾਕਟਰ ਸਾਹਿਬ, ਜੀ ਆਇਆਂ ਨੂੰ।
ਚਹਿਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਡਾਕਟਰ ਸਾਹਿਬ, ਤੁਸੀਂ ਸੁਣਿਆ ਹੋਣਾ ਆ ਕਿ ਸੈਂਟਰ ਗਵਰਨਮੈਂਟ ਦੇ ਕਿਸੇ ਸੈਕਟਰੀ ਲੈਵਲ ਦੇ ਆਫੀਸਰ ਵੱਲੋਂ ਇੱਕ ਚਿੱਠੀ ਜਿਹੜੀ ਆ ਕਿਸਾਨਾਂ ਨੂੰ ਭੇਜੀ ਗਈ ਆ ਕਿ ਚੌਦਾਂ ਫਰਵਰੀ ਨੂੰ ਇੱਕ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ।
ਹਾਂਜੀ।
ਉਹਦੇ ਵਿੱਚ ਕੌਣ ਕੌਣ ਸ਼ਾਮਲ ਹੋਏਗਾ, ਕੋਈ ਰਿਸਪੌਂਸੀਬਲ ਮਿਨਿਸਟਰ ਜਾਂ ਕੋਈ ਇਹ ਫੈਸਲਾ ਕਰਨ ਵਾਲਾ ਅਧਿਕਾਰੀ ਜਿਹੜਾ ਉਹ ਵੀ ਸ਼ਾਮਲ ਹੋਏਗਾ ਜਾਂ ਸੈਕਟਰੀ ਪੱਧਰ ਦੇ ਉੱਤੇ ਇਹ ਮੀਟਿੰਗ ਹੋਏਗੀ, ਇਹਦੇ ਬਾਰੇ ਅਜੇ ਕੁਝ ਵੀ ਫਾਈਨਲ ਤੌਰ ਦੇ ਉੱਤੇ ਨਹੀਂ ਕਿਹਾ ਗਿਆ। ਲੇਕਿਨ ਇਸ ਗੱਲ ਦਾ ਉਹਨਾਂ ਨੇ ਚਿੱਠੀ ਵਿੱਚ ਲਿਖਿਆ ਆ ਕਿ ਚੌਦਾਂ ਫਰਵਰੀ ਨੂੰ ਕਿਸਾਨਾਂ ਦੇ ਨਾਲ ਭਾਰਤ ਸਰਕਾਰ ਜਿਹੜੀ ਆ ਉਹ ਮੀਟਿੰਗ ਕਰੇਗੀ। ਔਰ ਇਹਦੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੀ ਆ ਆਪਣਾ ਜਿਹੜਾ ਥੋੜਾ ਜਿਹਾ ਮਾਈਂਡ ਜਿਹੜਾ ਮਰਨ ਵਰਤ ਦੇ ਵਿੱਚੋਂ ਚੇਂਜ ਕਰ ਲਿਆ ਆ, ਉਹਨਾਂ ਨੂੰ ਡ੍ਰਿਪ ਲੱਗਣੀ ਸ਼ੁਰੂ ਹੋ ਗਈ ਆ ਔਰ ਉਹਨਾਂ ਦੇ ਜਿਹੜੀ ਸਿਹਤ ਆ ਉਹਨਾਂ ਨੇ ਉਹਦਾ ਵੀ ਖਿਆਲ ਰੱਖਣਾ ਜਿਹੜਾ ਸ਼ੁਰੂ ਕਰ ਦਿੱਤਾ ਆ। ਉਹਨਾਂ ਨੇ ਇਹ ਸਾਰੇ ਵਰਤਾਰੇ ਨੂੰ ਆਪਣੀ ਜਿਹੜੀ ਮਨਜ਼ੂਰੀ ਆ ਉਹ ਵੀ ਦੇ ਦਿੱਤੀ ਆ। ਤੁਸੀਂ ਇਹ ਸਾਰਾ ਵਰਤਾਰਾ ਜਿਹੜਾ ਇਸ ਵੇਲੇ ਹੋ ਰਿਹਾ ਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਚਹਿਲ ਸਾਹਿਬ, ਇੱਕ ਤਾਂ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਮਰਨ ਵਰਤ ਰੱਖਣ ਦਾ ਮਤਲਬ ਹੀ ਕੀ ਹੈਗਾ।
ਹਾਂਜੀ।
ਜੇ ਮਰਨ ਵਰਤ ਰੱਖਣਾ ਹੀ ਹੈ ਔਰ ਉਹਨਾਂ ਨੇ ਸਪਸ਼ਟ ਕੀਤਾ ਸੀਗਾ ਕਿ ਜਦ ਤੱਕ ਐਮਐਸਪੀ ਦੀ ਜਿਹੜੀ ਹੈ ਗਰੰਟੀ ਨਹੀਂ ਮਿਲਦੀ ਸਾਨੂੰ, ਤਦ ਤੱਕ ਮੈਂ ਵਰਤ ਨਹੀਂ ਤੋੜਾਂਗਾ। ਹਾਂਜੀ, ਹੁਣ ਇਹ ਤੇ ਇਹ ਤੇ ਗੱਲ ਜਿਹੜੀ ਹੈਗੀ ਆ ਉਹ ਤੇ ਇਹ ਤੇ ਮੁਨਾਸਿਬ ਹੀ ਹੈ ਕਿ ਜੇ ਤੁਸੀਂ ਵਰਤ ਰੱਖੋਗੇ, ਕੁਝ ਖਾਓਗੇ ਨਹੀਂ, ਤੇ ਫਿਰ ਸਿਹਤ ਜਿਹੜੀ ਹੈਗੀ ਉਹ ਤਾਂ ਹੌਲੀ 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 ਉਹਨੇ ਡਿਟੀਰੀਏਟ ਹੋਣਾ ਹੀ ਹੈ। ਹਾਂਜੀ।
ਹਾਂਜੀ।
ਤੇ ਫਿਰ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਉਹ ਜਿਹੜੀਆਂ ਜਿਹੜੀਆਂ ਆਪਣੀਆਂ ਸਰਕਾਰਾਂ ਨੇ ਪੰਜਾਬ ਸਰਕਾਰ ਹੋ ਗਈ ਜਾਂ ਸੈਂਟਰਲ ਸਰਕਾਰ ਹੋ ਗਈ, ਉਹਨਾਂ ਨੇ ਤਾਂ ਫਿਰ ਉਹ ਤਰੀਕੇ ਨਾਲ ਹੀ ਆਪਣਾ ਜਿਹੜਾ ਹੈਗਾ ਉਹ ਪ੍ਰੈਸ਼ਰ ਪਾਉਣਾ ਇਹਨਾਂ ਤੇ। ਤੇ ਪਹਿਲੇ ਤਾਂ ਉਹ ਸੋਚਦੇ ਰਹੇ, ਪਹਿਲੇ ਤਾਂ ਉਹ ਵੀਹ ਪੱਚੀ ਦਿਨ ਉਹਨਾਂ ਨੇ ਕੋਈ ਇਹਦੇ ਤੇ ਗੌਰ ਨਹੀਂ ਕੀਤਾ, ਬਸ ਉਹ ਡਾਕਟਰੀ ਟੀਮ ਭੇਜਤੀ ਤੇ ਉਹ ਸਿਰਫ ਉਹਨਾਂ ਦੀ ਜਿਹੜੀ ਹਾਲਤ ਸੀਗੀ ਮੋਨੀਟਰ ਕਰਦੇ ਰਹੇ।
ਹਾਂਜੀ।
ਹੁਣ ਪੰਜਾਹ ਦਿਨ ਤੋਂ ਵੀ ਟੱਪ ਗਏ ਆ ਤੇ ਹੁਣ ਸਾਰਿਆਂ ਨੂੰ ਚਿੰਤਾ ਹੋ ਗਈ ਹੈ ਜੀ ਅਸੀਂ ਡੱਲੇਵਾਲ ਸਾਹਿਬ ਦੀ ਜਿਹੜੀ ਹੈ ਸਿਹਤ ਹੈ ਉਹ ਬੜੀ ਖਰਾਬ ਹੋ ਗਈ ਹੈ ਤੇ ਅਸੀਂ ਇਹਨਾਂ ਨੂੰ ਹਰ ਹਾਲ ਵਿੱਚ ਬਚਾਉਣਾ ਹੈਗਾ। ਤੇ ਮੈਨੂੰ ਇਹ ਸਮਝ ਨਹੀਂ ਆਉਂਦੀ, ਤੇ ਤੁਸੀਂ ਵੀ ਸ਼ਾਇਦ ਮੇਰੇ ਨਾਲ ਸਹਿਮਤ ਹੋਗੇ ਕਿ ਵੀ ਜੇ ਹਾਲਤ ਦੇ ਬਾਰੇ ਸੋਚਣਾ ਸੀ ਤਾਂ ਫਿਰ ਮਰਤ ਵਰਤ ਰੱਖਿਆ ਕਿਉਂ?
ਹਾਂਜੀ ਹਾਂਜੀ।
ਹਾਂਜੀ, ਤੇ ਇਹ ਆਪਣੀ ਜਿਹੜੀ ਗਵਰਨਮੈਂਟਾਂ ਨਾਲ ਉਹ ਘੜੀ ਘੜੀ ਕਦੇ ਕਿਸੇ ਦੀ ਮੀਟਿੰਗ ਤੇ ਕਦੇ ਕੋਈ ਉਹ ਦੇ ਰਹੇ ਨੇ ਸੁਜੈਸ਼ਨ, ਉਹ ਆਪਣਾ ਉਹ ਵਿਚਾਰ ਦੇ ਰਹੇ ਨੇ ਕਿ ਵੀ ਆਪਾਂ ਇਸ ਤਰ੍ਹਾਂ ਕਰਾਂਗੇ। ਪਹਿਲੇ ਤਾਂ ਤਿੰਨ ਜਿਹੜੇ ਕਾਨੂੰਨ ਸੀਗੇ ਉਹ ਉਸ ਤਰ੍ਹਾਂ ਹੀ ਉਹਨਾਂ ਨੂੰ ਦੂਸਰੇ ਵਰਜਨ ਦੇ ਵਿੱਚ ਉਹ ਕਰਤਾ ਕਿ ਅਸੀਂ ਸਲਾਹ ਲੈ ਰਹੇ ਹਾਂ। ਅੱਛਾ, ਇੰਨੀ ਚਿਰ ਇੰਨਾ ਚਿਰ ਹੋ ਗਿਆ ਤੁਹਾਨੂੰ, ਸਾਲ ਹੋ ਗਿਆ ਉਹਨਾਂ ਨੂੰ ਵਿਚਾਰਿਆਂ ਨੂੰ ਉੱਥੇ ਇਸ ਵੇਲੇ ਉੱਥੇ ਆਪਣੇ ਖਨੌਰੀ ਤੇ ਦੂਸਰੇ ਸ਼ੰਭੂ ਬਾਰਡਰ ਤੇ, ਤੇ ਹਾਲੇ ਤੱਕ ਉਹ ਉਹ ਫਾਰਮੂਲੇਟ ਨਹੀਂ ਕਰ ਸਕੇ ਇਹੋ ਜਿਹਾ ਕਿ ਕੋਈ ਘੱਟ ਤੋਂ ਘੱਟ ਕੋਈ ਨਾ ਕੋਈ ਜਿਹੜੀ ਕੰਡੀਸ਼ਨ ਹੈ, ਜਿੱਦਾਂ ਕਹਿੰਦੇ ਨੇ ਕਿ ਚਲੋ ਹਾਫ ਵੇ ਮੀਟ ਕਰੀਏ ਜਾਂ ਕੋਈ ਮੋਡੀਫਿਕੇਸ਼ਨ ਹੈ, ਕੋਈ ਪ੍ਰਪੋਜ਼ਲ ਹੈ ਜਾਂ ਕੋਈ ਇਹੋ ਜਿਹੀ ਕੋਈ ਚੀਜ਼, ਬਿਲਕੁਲ ਹੀ। ਹੁਣ ਉਹ ਅਖੀਰ ਵਿੱਚ ਉਹਨਾਂ ਨੇ ਹੁਣ ਉਧਰੋਂ ਇਲੈਕਸ਼ਨ ਦਾ ਵੀ ਜਿਹੜਾ ਸਟੰਟ ਹੈਗਾ ਤੇ ਦੂਸਰਾ ਉਹ ਉਹ ਹੁਣ ਕਿਸੇ ਤਰੀਕੇ ਨਾਲ ਹੁਣ ਤਾਂ ਕਿ ਹਾਲਾਤ ਨਾ ਖਰਾਬ ਹੋ ਜਾਣ ਪੰਜਾਬ ਦੇ ਵਿੱਚ, ਤੇ ਗੌਰਮੈਂਟ ਨੂੰ ਡਰ ਜਿਹਾ ਪਿਆ ਹੈਗਾ, ਤੇ ਉਹਨਾਂ ਨੇ ਫਿਰ ਉਹ ਜਿਹੜਾ ਸੈਕਟਰੀ ਹੈ ਉਹਨੂੰ ਭੇਜਿਆ ਚਿੱਠੀ ਲਿਖ ਕੇ, ਤੇ ਚਿੱਠੀ ਜਿਹੜੀ ਹੈਗੀ ਹੈ ਉਹਦੇ 'ਚ ਕੀ ਲਿਖਿਆ? ਉਹਦੇ ਕੋਈ ਲਿਖਿਆ ਨਹੀਂ, ਕੋਈ ਕੰਡੀਸ਼ਨ ਨਹੀਂ ਉਹਨਾਂ ਨੇ, there is no condition ਕੋਈ। ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਪਹਿਲਾਂ ਹੀ ਕਿਹਾ ਹੋਇਆ ਕਿ ਜੇ ਜਦ ਤੱਕ ਉਹ ਐਮਐਸਪੀ ਦਾ ਜਿਹੜਾ ਹੈਗਾ ਉਹ ਸਾਨੂੰ ਨਹੀਂ ਦਿੰਦੇ, ਉਹਨਾਂ ਨੇ ਪਹਿਲੇ ਗੌਰਮੈਂਟ ਨੇ ਪਹਿਲਾਂ ਵੀ ਟਰਕਾਇਆ ਉਹਨਾਂ ਨੂੰ, ਉਸ ਲਈ ਵੀ ਉਹ ਅੱਧ ਵਿਚਾਲੇ ਜੇ ਰਹਿ ਗਿਆ ਤੇ ਫਿਰ ਇਹ ਵਾਪਸ ਆ ਗਏ ਸਾਰੇ। ਜਿਸ ਲਈ ਆਪਣੀ ਜਿਹੜੀ ਪਹਿਲਾਂ ਏਕਤਾ ਕਿਸਾਨ ਮੋਰਚੇ ਦੇ ਉਹਨਾਂ ਨੇ ਕੀਤਾ ਸੀਗਾ, ਤੇ ਹੁਣ ਹੁਣ ਵੀ ਉਹ ਜੇ ਉਹ ਜਿਹੜੀ ਜਿਹੜੀ ਮੇਨ ਜਿਹੜੀ ਡਿਮਾਂਡ ਹੈ ਉਹ ਉੱਥੇ ਹੀ ਖੜੀ ਹੈ। ਤੇ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਡੱਲੇਵਾਲ ਸਾਹਿਬ ਨੇ ਫਿਰ ਕੀ ਆਪਣੇ ਮਨ ਦੇ ਵਿੱਚ ਜਾਂ ਉਹਨਾਂ ਨੂੰ ਜਿਹੜੇ ਸੀ ਉਹਨਾਂ ਦੇ ਜਿਹੜੇ ਸਲਾਹ ਸਲਾਹਕਾਰ ਨੇ ਉਹਨਾਂ ਨੇ ਕੀ ਸਲਾਹ ਦਿੱਤੀ ਹੋਊਗੀ ਇਹਨੂੰ ਕਿ ਹੁਣ ਚੌਦਾਂ ਤਰੀਕ ਨੂੰ ਉਹ ਉੱਥੇ ਰੱਖ ਲਈ ਹੈ। ਦੇਖੋ ਹੁਣ ਇਹਨਾਂ ਨੇ ਉਹ ਉਹਨਾਂ ਨੂੰ ਗਲੂਕੋਜ਼ ਦੇਣਾ ਵੀ ਸ਼ੁਰੂ ਕਰਤਾ, ਨਾਲੇ ਸੈਲਿਨ ਸੋਲੂਸ਼ਨ ਹੁੰਦੀ ਹੈ ਪੁਆਇੰਟ ਨਾਈਨ N S N A C L, ਉਹ ਵੀ ਉਹਦੇ ਨਾਲ ਹੀ ਚੱਲੂਗਾ। ਫਿਰ ਨਾਲੇ ਜਿੰਨੇ ਵੀ ਜਿਹੜੇ ਹਾਰਮੋਨਸ ਨੇ ਜਾਂ ਵਾਈਟਾਮਿਨਸ ਵਗੈਰਾ ਨੇ, ਹਾਂਜੀ, ਉਹ ਵੀ ਉਹਦੇ ਚ ਇੰਜੈਕਸ਼ਨ ਇੰਜੈਕਟ ਕਰਦਿਆ ਕਰਨਗੇ ਗਲੂਕੋਜ਼ ਦੇ ਵਿੱਚ, ਤੇ ਆਹਿਸਤਾ ਆਹਿਸਤਾ ਜਿਹੜੀ ਹੌਲੀ ਹੌਲੀ ਜਿਹੜੀ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਆਹਿਸਤਾ ਆਹਿਸਤਾ ਉਹਨੂੰ, ਨਾਲੇ ਜਿਹੜਾ ਟਾਈਮ ਜਿਹੜਾ ਚੌਦਾਂ ਫਰਵਰੀ ਦਾ ਦਿੱਤਾ ਹੈਗਾ ਉਹ ਇਸ ਕਰਕੇ ਤਾਂ ਕਿ ਉਹ ਉਸ ਹਾਲਾਤ ਦੇ ਵਿੱਚ ਹੋ ਜਾਣ, ਉਹ ਥੋੜਾ ਰਿਟੇਨ ਤੇ ਨਾਲੇ ਰਿਕਵਰ ਕਰ ਲੈਣ, ਤਾਂ ਕਿ ਜਿਹੜੇ ਡੱਲੇ ਸਾਹਿਬ ਦੀ ਜਿਹੜੀ ਸ਼ਮੂਲੀਅਤ ਹੈ ਉਹ ਵੀ ਦੇਖੋ ਉਹਦੇ ਚ ਵੀ ਕਿੰਨੀ ਚਲਾਕੀ ਹੈ ਕਿ ਡੱਲੇ ਸਾਹਿਬ ਦੀ ਸ਼ਮੂਲੀਅਤ ਜਿਹੜੀ ਹੋਣੀ ਚਾਹੀਦੀ ਹੈ, ਉਹ ਕੋਈ ਜ਼ਰੂਰੀ ਨਹੀਂ ਜ਼ਰੂਰੀ ਨਹੀਂ ਹੈਗਾ। ਤੇ ਜਿਹੜੇ ਜਿੰਨੇ ਵੀ ਬਾਕੀ ਜਿਹੜੇ ਹੈਗੇ ਨੇ ਕਿਸਾਨ ਆਪਣੇ ਭਾਈ, ਜਿਹੜੇ ਜਿਹੜੇ ਲੀਡਰ ਨੇ ਦੂਸਰੇ ਜਥੇਬੰਦੀਆਂ ਦੇ, ਤੇ ਉਹ ਸਾਰੇ ਉਹ ਜਿਹੜੀ ਹੈਗੀ ਆ ਉਹ ਉਹਨਾਂ ਦੀ ਸਾਰਿਆਂ ਦੀ ਡਿਮਾਂਡ ਜਿਹੜੀ ਸਾਂਝੀ ਹੈ। ਜੇ ਤੁਸੀਂ ਜੋ ਕੋਈ ਦੇਣਾ ਚਾਹੁੰਦੇ ਹੋ ਤੇ ਤੁਸੀਂ ਆਪਣਾ ਜਿਹੜਾ ਉਹ ਫਾਰਮੂਲੇਟ ਕਰਕੇ ਦੇ ਦਿਓ, ਗੱਲ ਖਤਮ ਹੋ ਗਈ। ਇਹ ਤਾਂ ਮੇਰੇ ਖਿਆਲ ਦੇ ਵਿੱਚ ਇਹ ਤਾਂ ਇੱਕ, ਇੱਕ ਕਿਸੇ ਦਾ ਬਹਾਨਾ ਹੈ, ਉਹ ਉਹਨਾਂ ਨੂੰ ਟਾਲ ਮਟੋਲ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਹੋਰ ਤਾਂ ਮੇਰੇ ਖਿਆਲ ਕੁਝ ਨਹੀਂ।
ਡਾਕਟਰ ਸਾਹਿਬ, ਕਿਸਾਨਾਂ ਵੱਲੋਂ ਜਦੋਂ ਇਹ ਜੱਦੋ-ਜਹਿਦ ਦਾ ਐਲਾਨ ਕੀਤਾ ਗਿਆ ਸੀ ਤਾਂ ਇਹ ਗੱਲ ਕਹੀ ਗਈ ਸੀ ਵੀ ਐਮਐਸਪੀ ਦੀ ਗਰੰਟੀ ਤੋਂ ਘੱਟ ਜਿਹੜੀ ਗੱਲ ਹੈ ਉਹ ਕਿਸੇ ਹਾਲਤ ਵਿੱਚ ਪ੍ਰਵਾਨ ਨਹੀਂ ਕੀਤੀ ਜਾਊਗੀ। ਹੁਣ ਜਿਹੜੀ ਚਿੱਠੀ ਸੈਕਟਰੀ ਭਾਰਤ ਸਰਕਾਰ ਵੱਲੋਂ ਆਈ ਆ, ਉਹਦੇ ਵਿੱਚ ਕਿਸੇ ਸਬਜੈਕਟ ਦਾ ਜਾਂ ਜਿਹੜੀ ਮੀਟਿੰਗ ਵਿੱਚ ਵਿਚਾਰ ਵਟਾਂਦਰਾ ਜਾਂ ਕਿਸੇ ਪ੍ਰਪੋਜ਼ਲ ਦਾ ਜ਼ਿਕਰ ਤੱਕ ਨਹੀਂ ਹੋਇਆ। ਔਰ ਚੌਦਾਂ ਫਰਵਰੀ ਦਾ ਸਮਾਂ ਅਜੇ ਬਹੁਤ ਦੂਰ ਹੈ ਔਰ ਇਸ ਸਮੇਂ ਦੇ ਦਰਮਿਆਨ ਕੁਝ ਵੀ ਜਿਹੜਾ ਉਹ ਵਾਪਰ ਸਕਦਾ ਹੈ, ਲੇਕਿਨ ਕਿਸੇ ਵਿਸ਼ੇਸ਼ ਅਥਾਰਟੀ ਵੱਲੋਂ ਨਾ ਤਾਂ ਉਹ ਚਿੱਠੀ ਜਿਹੜੀ ਆ ਉਹ ਐਗਰੀਕਲਚਰ ਮਿਨਿਸਟਰ ਵੱਲੋਂ ਆ, ਨਾ ਉਹ ਚਿੱਠੀ ਜਿਹੜੀ ਆ ਉਹ ਪ੍ਰਾਈਮ ਮਿਨਿਸਟਰ ਵੱਲੋਂ ਆ, ਸੌਰੀ ਹਾਂ ਪ੍ਰਾਈਮ ਮਿਨਿਸਟਰ ਵੱਲੋਂ ਆ। ਜਦ ਇੱਕ ਚਿੱਠੀ ਲਿਖਣ ਵਾਲਾ ਅਧਿਕਾਰੀ ਇੱਕ ਸੈਕਟਰੀ ਪੱਧਰ ਦਾ ਹੈਗਾ ਆ, ਉਹਨੂੰ ਕੋਈ ਪਾਵਰ ਨਹੀਂ ਕਿ ਉਹ ਕਿਸੇ ਜਥੇਬੰਦੀ ਦੇ ਨਾਲ ਜਾਂ ਕਿਸਾਨ ਲੀਡਰਾਂ ਦੇ ਨਾਲ ਆਪਣੇ ਪੱਧਰ ਦੇ ਉੱਤੇ ਕੋਈ ਫੈਸਲਾ ਕਰ ਸਕੇ, ਤਾਂ ਫਿਰ ਅਜਿਹੀ ਮੀਟਿੰਗ ਦਾ ਫਾਇਦਾ ਕੀ ਹੋਏਗਾ, ਕੀ ਰਿਜ਼ਲਟ ਨਿਕਲਣਗੇ ਇਹੋ ਜਿਹੀ ਮੀਟਿੰਗ?
ਹਾਂਜੀ, ਇਹਦੇ 'ਚ ਇਹ ਹੈਗਾ ਕਿ ਸਿਰਫ ਜਿਹੜੀ ਉਹਨਾਂ ਨੇ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਗਵਰਨਮੈਂਟ ਨੇ ਕੋਸ਼ਿਸ਼ ਕਰ ਰਹੀ ਹੈ ਕਿ ਕਿਸ ਤਰੀਕੇ ਨਾਲ ਪਹਿਲਾਂ ਤਾਂ ਇਹਦਾ ਜਿਹੜਾ ਮਰਨ ਵਰਤ ਜਿਹੜਾ ਟੋਲਣ ਦਾ ਟਾਲਣ ਦਾ ਜਿਹੜਾ ਸੀਗਾ ਇਹਨਾਂ ਦਾ ਏਮ ਸੀਗਾ ਉਹਦੇ ਉੱਤੇ, ਉਹ ਉਹਨਾਂ ਨੂੰ ਉਹ ਚੀਜ਼ ਜਿਹੜੀ ਹੈਗੀ ਉਹਦੇ ਸਕਸੈਸ ਸਕਸੈਸਫੁਲ ਹੋ ਗਏ ਨੇ ਉਹ ਲੋਕੀ, ਹਾਂਜੀ।
ਹਾਂਜੀ
ਤੇ ਉਹ ਸੀਗਾ ਉਹਨਾਂ ਦਾ ਮੇਨ ਜਿਹੜਾ ਮਕਸਦ ਸੀਗਾ। ਲੇਕਿਨ ਉਹ ਜਿਹੜੀ ਐਮਐਸਪੀ ਵਗੈਰਾ ਉਹ ਹੈ ਕਿ ਉਹ ਉਹਨਾਂ ਨੇ ਇਹ ਇਹ ਆਪਣੀ ਜਗ੍ਹਾ ਇਕਰਾਰ ਕੀਤਾ ਹੈਗਾ ਕਿ ਠੀਕ ਹੈ ਜੀ, ਅਸੀਂ ਗੱਲ ਗੱਲਬਾਤ ਕਰਨ ਵਾਸਤੇ ਤਿਆਰ ਹੈਗੇ ਹਾਂ, ਔਰ ਇਸ ਕੰਡੀਸ਼ਨ ਵਿੱਚ ਤਾਂ ਕਿ ਡੱਲੇਵਾਲ ਸਾਹਿਬ ਜਿਹੜੇ ਹੈਗੇ ਉਹ ਸਾਡੇ ਨਾਲ ਇੱਥੇ ਆ ਕੇ ਚੰਡੀਗੜ੍ਹ ਪਹਿਲੀ ਮੀਟਿੰਗ ਹੋ ਗਈ, ਫਿਰ ਦੂਸਰੀ ਮੀਟਿੰਗ ਜਿਹੜੀ ਹੈ ਉਹ ਚੰਡੀਗੜ੍ਹ ਜਿਹੜੀ ਉਹਦੇ ਬਜਾਏ ਦਿੱਲੀ ਹੋਣੀ ਚਾਹੀਦੀ ਸੀਗੀ, ਕਿਉਂਕਿ ਇਹਨਾਂ ਨੇ ਜੇ ਸਾਰੇ ਜਿਹੜੇ ਆਪਣੇ ਨੈਸ਼ਨਲ ਲੈਵਲ ਦੇ ਜਿਹੜੇ ਸਾਰੇ ਕਿਸਾਨ ਨੇ ਉਹਨਾਂ ਦੀ ਜਥੇਬੰਦੀ ਉਹ ਰਿਪਰੈਜ਼ੈਂਟ ਕਰਦੇ ਨੇ। ਤੇ ਦੂਸਰੀ ਮੀਟਿੰਗ ਇਸ ਤਰ੍ਹਾਂ ਸੁਣਿਆ ਸੀ, ਸੁਣਨ ਚ ਆਇਆ ਸੀਗਾ ਕਿ ਡੱਲੇਵਾਲ ਸਾਹਿਬ ਚਾਹੁੰਦੇ ਨੇ ਕਿ ਜਿਹੜੀ ਦੂਜੀ ਮੀਟਿੰਗ ਹੋਏ ਉਹ ਉੱਥੇ ਦਿੱਲੀ ਹੋਏ, ਤੇ ਉਹਦੇ ਚ ਉਹਨਾਂ ਦਾ ਰਿਸਪਾਂਸ ਹਲੇ ਨਹੀਂ ਆਇਆ।
ਹਾਂਜੀ
ਲੇਕਿਨ ਇਹ ਜਿਹੜਾ ਹੈਗਾ ਕਿ ਇਹ ਸਿਰਫ ਇਹ ਇਹ ਟਾਲਮ ਟੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਉਹ ਹੈ ਕਿ ਸਿਰਫ ਮੀਟਿੰਗ ਵਾਸਤੇ ਜਿਹੜਾ ਸੱਦਾ ਜਿਹੜਾ ਉਹ ਉਸ ਖੁ- ਉਸ ਖੁਸ਼ੀ ਦੀ ਜਿਹੜੀ ਗੱਲ ਹੈ ਉਹ ਉਹਨਾਂ ਵਾਸਤੇ ਹੈ ਕਿ ਬਈ ਡੱਲੇਵਾਲ ਸਾਹਿਬ ਨੇ ਜਿਹੜਾ ਹੈਗਾ ਉਹ ਇਕਰਾਰ ਕਰ ਲਿਆ ਹੈਗਾ ਕਿ ਉਹਨਾਂ ਜਿਹੜਾ
ਡਾਕਟਰ ਸਾਹਿਬ, ਇਹ ਤਾਂ ਉਹ ਉਹ ਗੱਲ ਹੋਈ ਵੀ ਮੈਂ ਤੁਹਾਨੂੰ ਇਨਵੀਟੇਸ਼ਨ ਕਾਰਡ ਦੇ ਦੇਵਾਂ ਵੀ ਮੇਰੇ ਘਰ ਆਓ, ਲੇਕਿਨ ਮੈਂ ਤੁਹਾਨੂੰ ਇਹ ਨਾ ਦੱਸਾਂ ਵੀ ਕਿਹੜੇ ਕੰਮ ਲਈ ਆਓ, ਤਾਂ ਆਪਾਂ ਉੱਥੇ ਕੀ ਗੱਲ ਕਰਨੀ ਆ, ਵੀ ਮੇਰੇ ਘਰ ਵਿਆਹ ਆ, ਸ਼ਾਦੀ ਆ ਜਾਂ ਕੀ ਗੱਲ ਆ ਕੀ ਨਹੀਂ। ਇਹ ਤਾਂ ਇੱਕ ਫਾਰਮੈਲਿਟੀ ਆ ਸਮੇਂ ਨੂੰ ਟਾਲਣ ਲਈ। ਔਰ ਉਹਦੇ ਵਿੱਚ ਦੇਖੋ ਕੋਈ ਪ੍ਰਪੋਜ਼ਲ ਨਹੀਂ ਹੈਗੀ ਵੀ ਇਸ ਗੱਲ ਦੇ ਉੱਤੇ ਵਿਚਾਰ ਵਟਾਂਦਰਾ ਕਰਨਾ ਆ।
ਬਿਲਕੁਲ ਬਿਲਕੁਲ।
ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਦੇ ਉੱਤੇ ਸਿੱਖਾਂ ਨੂੰ ਇਸ ਗੱਲ ਦਾ ਤਜਰਬਾ ਆ ਕਿ ਸੰਤ ਫਤਿਹ ਸਿੰਘ ਨੇ ਵੀ ਕਿਸੇ ਟਾਈਮ ਦੇ ਉੱਤੇ ਮਰਨ ਵਰਤ ਰੱਖਿਆ ਸੀ ਔਰ ਕਿਸੇ ਟਾਈਮ ਦੇ ਉੱਤੇ ਦਰਸ਼ਨ ਸਿੰਘ ਫੇਰੂਮਾਨ ਨੇ ਵੀ ਮਰਨ ਵਰਤ ਰੱਖਿਆ ਸੀ। ਦਰਸ਼ਨ ਸਿੰਘ ਫੇਰੂਮਾਨ ਨੇ ਕਿਸੇ ਵੀ ਸਰਕਾਰੀ ਅਧਿਕਾਰੀ ਦਾ ਕੋਈ ਵੀ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ, ਇਸੇ ਕਰਕੇ ਉਹ ਸ਼ਹੀਦੀ ਨੂੰ ਪ੍ਰਾਪਤ ਹੋ ਗਏ। ਤੇ ਸੰਤ ਫਤਿਹ ਸਿੰਘ ਜਿਹੜਾ ਅਜਿਹਾ ਲੀਡਰ ਸੀ, ਉਹ ਬੜਾ ਡਾਵਾਂਡੋਲ ਕਿਸਮ ਦਾ ਲੀਡਰ ਸੀਗਾ।
ਹਾਂਜੀ।
ਉਹ ਸਰਕਾਰ ਦੇ ਜਿਹੜੇ ਅਧਿਕਾਰੀ ਆ, ਜਿਹੜੇ ਮੰਤਰੀ ਗਣ ਆ, ਉਹਨਾਂ ਦੇ ਚੁ- ਚੁੰਗਲ ਵਿੱਚ ਹਮੇਸ਼ਾ ਜਾਂ ਉਹਨਾਂ ਦੀਆਂ ਗੱਲਾਂ ਵਿੱਚ ਫਸਿਆ ਰਹਿੰਦਾ ਸੀ।
ਹਾਂਜੀ ਹਾਂਜੀ।
ਇਸ ਕਰਕੇ ਉਹ ਬਗੈਰ ਕਿਸੇ ਪ੍ਰਾਪਤੀ ਦੇ ਜਿਹੜਾ ਆਪਣਾ ਮਰਨ ਵਰਤ ਸੀ ਉਹ ਛੱਡ ਗਿਆ।
ਹਾਂਜੀ
ਉਹ ਮੈਨੂੰ ਸ਼ੱਕ ਪੈਦਾ ਹੁੰਦਾ ਆ ਕਿ ਇਹ ਜਿਹੜੀ ਚਿੱਠੀ ਆ, ਇਹਦੇ ਨਾਲ ਕਿਸਾਨਾਂ ਨੂੰ ਕਿਸੇ ਕਿਸਮ ਦੀ ਜਿਹੜੀ ਪ੍ਰਾਪਤੀ ਆ ਉਹ ਨਹੀਂ ਹੋ ਸਕੇਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਇਹ ਇਹ ਦੇਖੋ ਨਾ, ਇਹ ਪਹਿਲੇ ਤਾਂ ਸਮਝ ਨਹੀਂ ਆ ਰਹੀ, ਡੱਲੇਵਾਲ ਸਾਹਿਬ ਇਸ ਤਰ੍ਹਾਂ ਹੀ ਉਹਨਾਂ ਨੂੰ ਪਹਿਲੇ ਮਿਲਦੇ ਰਹੇ ਆ। ਇਹ ਵਾਲੰਟੀਅਰਲੀ ਜਿਹੜੇ ਦੋ ਆਪਣੇ ਹੈਗੇ ਆ ਲੀਡਰ, ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ, ਇਹਨਾਂ ਨੇ ਵਾਲੰਟੀਅਰਲੀ ਜਿਹੜੀ ਹੈਗੀ ਆ ਉਹ ਇਨੀਸ਼ੀਏਟਿਵ ਲਿਆ ਹੈਗਾ। ਉਹਨਾਂ ਨੇ ਚਿੱਠੀਆਂ ਭੇਜਤੀਆਂ ਦੂਜੀਆਂ ਜਥੇਬੰਦੀਆਂ ਨੂੰ ਕਿ ਆਓ ਤੁਸੀਂ, ਆਪਾਂ ਇਹਨਾਂ ਕੋਲੋਂ ਫਿਰ ਇਹ ਜਿਹੜਾ, ਕਿਉਂਕਿ ਟਾਈਮ ਲਾ ਲਾਤਾ ਇਹਨਾਂ ਨੇ, ਦੋ ਸਾਲ ਹੋਣ ਲੱਗੇ ਆ, ਤੇ ਉਸ ਲਈ ਬੜੇ ਵਾਲੰਟੀਅਰ ਹੋ ਕੇ ਅੱਗੇ ਗਏ, ਉਹਨਾਂ ਨਾਲ ਗੱਲਬਾਤ ਕਰਦੇ ਰਹੇ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਉਹ ਨਹੀਂ ਮੰਨਿਆ ਤੇ ਫਿਰ ਡੱਲੇਵਾਲ ਸਾਹਿਬ ਨੇ ਫਿਰ ਮਰਨ ਵਰਤ ਰੱਖ ਲਿਆ। ਜੇ ਮਰਨ ਵਰਤ ਰੱਖਿਆ ਤੇ ਫਿਰ ਉਹ ਤੇ ਤੁਸੀਂ ਸਟ੍ਰਿਕਟ ਰਹੋ। ਤੇ ਦੂਸਰਾ ਕੀ ਹੈ ਕਿ ਪੰਧੇਰ ਸਾਹਿਬ ਵਗੈਰਾ ਉਹ ਹੀ ਉਹ ਹੀ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਦੂਜਿਆਂ ਕਿਸਾਨ ਆਪਣੇ ਜਥੇ ਜਥੇਬੰਦੀਆਂ ਦੇ ਜਿਹੜੇ ਹੈੱਡ ਨੇ ਉਹਨਾਂ ਨੂੰ ਫਿਰ ਬੁਲਾਇਆ ਕਿਸੇ ਤਰੀਕੇ ਨਾਲ।
ਹਾਂਜੀ।
ਇਹ ਪਹਿਲਾਂ ਤੇ ਆਪਸ ਦੇ ਵਿੱਚ ਇਹਨਾਂ ਦੇ ਯੂਨਿਟੀ ਨਹੀਂ ਹੁੰਦੀ ਰਹੀ ਤੇ ਯੂਨਿਟੀ ਬੜੀ ਜ਼ਰੂਰੀ ਸੀ, ਕਿਉਂਕਿ ਇਹ ਆਪਣਾ ਹਮੇਸ਼ਾ ਜਿਹੜਾ ਇਨੀਸ਼ੀਏਟਿਵ ਇਹ ਲੋਕ ਲੈਂਦੇ ਰਹੇ ਥੋੜਾ ਜਿਹਾ ਵੱਖ ਹੋ ਕੇ ਬਾਕੀ ਉਹਨਾਂ ਜਿਹੜੀ ਬਾਕੀ ਜਥੇਬੰਦੀਆਂ ਹੈਗੀਆਂ ਨੇ ਉਹਦੇ ਵਿੱਚ।
ਹਾਂਜੀ।
ਪਹਿਲਾਂ ਸ਼ੁਰੂ ਤੋਂ ਹੀ ਇਹ ਉਹ ਬਾਅਦ ਵਿੱਚ ਕੀ ਸੀ ਕਿ ਗੌਰਵ ਸੈਂਟਰ ਗਵਰਨਮੈਂਟ ਤਾਂ ਚਾਹੁੰਦੀ ਸੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਦੋ ਫਾੜ ਕਰੀਏ ਆਪਾਂ, ਤੇ ਉਹ ਉਹ ਇਸ ਪਾਸੇ ਜਿਹੜੇ ਹੈਗੇ ਆ, ਉਹ ਲਾਲ ਕਿਲੇ ਦਾ ਵੀ ਜਿਹੜੀ ਬੈਕਗ੍ਰਾਉਂਡ ਦੱਸਦੇ ਨੇ ਕਿ ਉਹ ਆਪਣੇ ਆਪ ਹੀ ਇਹ ਲੋਕੀ ਉੱਧਰ ਨੂੰ ਨਿਕਲ ਗਏ ਜਾਂ ਜਿੱਦਾਂ ਵੀ ਹੈ।
ਹਾਂਜੀ।
ਲੇਕਿਨ ਇਹ ਹੈ ਕਿ ਜਦ ਤੱਕ ਇਹ ਆਪਣੇ ਕਿਸਾਨ ਸ- ਜ- ਜਿੰਨੇ ਵੀ ਜਥੇਬੰਦੀਆਂ ਨੇ ਇਕੱਠੀਆਂ ਨਹੀਂ ਹੁੰਦੀਆਂ। ਔਰ ਦੂਸਰਾ ਕੀ ਹੈ ਕਿ ਹਾਲੇ ਵੀ ਉਹਨਾਂ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ ਸ- ਸ- ਐਸ ਐਸ ਕੇ ਐਮ ਦੀ, ਸੰਯੁਕਤ ਕਿਸਾਨ ਮੋਰਚੇ ਦੀ, ਤੇ ਉਹ ਉਹਦੇ ਵਿੱਚ ਵੀ ਹਾਲੀ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਹੈਗੀਆਂ ਨੇ ਉਹ ਉਹ ਹਾਲੀ ਪੂਰੀ ਤਰ੍ਹਾਂ ਜਿਹੜੀ ਹੈਗੀ ਆ ਉਹ ਜਿਹੜੀ ਇਹਨਾਂ ਦੇ ਵਿੱਚ ਜਿਹੜੀ ਹੈਗੀ ਉਹ ਏਕਤਾ ਨਹੀਂ ਬਣੀ ਹਾਲੀ।
ਹਾਂਜੀ।
ਤੇ ਅੱਛਾ, ਉਹ ਜੇ ਏਕਤਾ ਅਗਲੀ ਨਹੀਂ ਬਣੀ ਤੇ ਫਿਰ ਇਹਦਾ ਮਤਲਬ ਕਿ ਹਾਲੀ ਵੀ ਸੈਂਟਰ ਗਵਰਨਮੈਂਟ ਨੂੰ ਤਾਂ ਪਤਾ ਇਸ ਚੀਜ਼ ਦਾ ਕਿ ਵੀ ਇਹਨਾਂ ਵਿੱਚ ਹਾਲੀ ਇਹ ਚੀਜ਼ ਨਹੀਂ ਬਣੀ, ਉਸ ਚੀਜ਼ ਦਾ ਫਾਇਦਾ ਲੈ ਰਹੇ ਨੇ। ਤੇ ਉਹ ਦੂਸਰਾ ਕੀ ਹੈ ਕਿ ਜਿਹੜੇ ਜਿਹੜਾ ਵੀ ਇਹਨਾਂ ਦੇ ਇਹਨਾਂ ਨੂੰ ਜਿਹੜਾ ਸਮਝਾ ਰਿਹਾ ਕਿ ਕਰ ਰਿਹਾ, ਜੋ ਇਹਨਾਂ ਦਾ ਐਡਵਾਈਜ਼ਰ ਹੈਗਾ, ਘੱਟ ਤੋਂ ਘੱਟ ਇਹ ਤਾਂ ਦੇਖੋ ਵੀ ਉਹ ਲੈਟਰ ਦੇ ਵਿੱਚ ਲਿਖਿਆ ਕੀ ਹੈ। ਅੱਛਾ, ਉਹਦੇ ਵਿੱਚ ਕੋਈ ਲਿਖਿਆ ਹੈ ਨਹੀਂ, ਕੋਈ ਕੰਡੀਸ਼ਨ ਕੋਈ ਮੈਟ ਨਹੀਂ ਕੀਤੀ ਹੋਈ। ਜਿਹੜੀ ਇਹਨਾਂ ਦੀ ਜਿਹੜੀ ਡਿਮਾਂਡ ਸੀਗੀਆਂ ਉਹ ਤਾਂ ਉਦਾਂ ਦੀ ਉਦਾਂ ਹੀ ਪਈ ਰਹੀ ਹੈ। ਉਹ ਕਹਿੰਦੇ ਸਿਰਫ ਅਸੀਂ ਟੇਬਲ ਟਾਕ ਵਾਸਤੇ ਜਿਹੜਾ ਐਗਰੀਮੈਂਟ ਚਾਹੀਦੀ ਹੈ ਸਾਨੂੰ, ਤਾਂ ਕਿ ਜਿਹੜਾ ਹੈਗਾ ਉਹ ਮਾਹੌਲ ਨਾਲ ਉਹਨਾਂ ਦਾ ਇਹ ਹੈ ਕਿ ਇਹ ਟੈਨਸ਼ਨ ਹੈਗੀ ਹੈ ਉਹਦੇ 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 ਪਿੱਛੇ ਉਹਨਾਂ ਦੀ ਜਿਹੜੀ ਹੈ ਉਹ ਮੁਲਾਕਾਤ ਜਿਹੜੀ ਹੈ ਆਪਣੀ ਸੈਕਟਰੀ ਸਾਹਿਬ ਜਿਹੜੀ ਹੈ ਤੇ ਆਇਆ ਐਗਰੀਕਲਚਰ ਜਿਹੜੀ ਡਿਪਾਰਟਮੈਂਟ ਹੈ ਉਹਦਾ ਹੀ ਹੈ, ਉਹਨਾਂ ਦਾ ਜਿਹੜੀ ਜਿਹੜਾ ਇਨੀਸ਼ੀਏਟਿਵ ਹੈ। ਲੇਕਿਨ ਇਹ ਹੈ ਕਿ
ਨਹੀਂ ਨਹੀਂ, ਉਹ ਮਸਲਾ ਇਹ ਆ ਵੀ ਉਹ ਜਿਹੜੇ ਚਿੱਠੀ ਲਿਖਣ ਵਾਲੇ ਅਧਿਕਾਰੀ ਆ, ਉਹਨੂੰ ਤਾਂ ਕੋਈ ਅਥਾਰਟੀ ਹੈ ਨਹੀਂ ਕਿ ਕੋਈ ਕਿਸੇ ਗੱਲ ਤੇ ਉਹ ਆਪਣਾ ਫੈਸਲਾ ਦੇ ਸਕੇ। ਹੁਣ ਉਹਦੇ ਵਿੱਚ ਕਿਹੜਾ ਕਿਹੜਾ ਆਫੀਸਰ ਜਾਂ ਕਿਹੜਾ ਕਿਹੜਾ ਮਿਨਿਸਟਰ ਸ਼ਾਮਲ ਹੋ ਰਿਹਾ, ਜਾਂ ਉਹਦੇ ਵਿੱਚ ਕਿਹੜੀ ਕਿਹੜੀ ਪ੍ਰਪੋਜ਼ਲ ਦੇ ਉੱਤੇ ਡਿਸਕਸ ਹੋਣਾ ਆ, ਉਹ ਗੱਲਾਂ ਮੰਗ ਮੰਗਾਂ ਜਿਹੜੀਆਂ ਮੰਨੀਆਂ ਜਾਣੀਆਂ ਵੀ ਆ ਕਿ ਨਹੀਂ ਜਾਣੀਆਂ।
ਹਾਂਜੀ
ਜਿਸ ਤਰ੍ਹਾਂ ਇਹ ਕਿਸਾਨ ਲੀਡਰ ਕਹਿ ਰਿਹਾ ਵੀ ਅਸੀਂ ਤਾਂ ਐਮਐਸਪੀ ਦੀ ਗਰੰਟੀ ਤੋਂ ਘੱਟ ਜਿਹੜੀ ਆ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ। ਵਿੱਚੇ ਇਹਨਾਂ ਦਾ ਬਿਜਲੀ ਕਮਿਸ਼ਨ ਦਾ ਵੀ ਕੋਈ ਰੇੜਕਾ ਹੈਗਾ। ਉਹ ਛੇਕੜੋਂ ਮੀਟਿੰਗ ਕਰਨਗੇ, ਮੀਟਿੰਗ ਤੋਂ ਬਾਅਦ ਕਹਿਣਗੇ ਜੀ ਅਸੀਂ ਇਹਨਾਂ ਦੇ ਉੱਤੇ ਵਿਚਾਰ ਕਰਾਂਗੇ, ਉਹ ਵਿਚਾਰ ਦਾ ਸਿਲਸਿਲਾ ਇਹ ਹੋਊਗਾ, ਇਹ ਸਾਰਾ ਜਿਹੜਾ ਸਿਲਸਿਲਾ ਆ ਉਹ ਲਿੰਗਰ ਔਨ ਹੋ ਜਾਊਗਾ ਤੇ ਪ੍ਰਾਪਤੀ ਜਿਹੜੀ ਆ ਉਹ ਫੇਰ ਜ਼ੀਰੋ ਦੀ ਜ਼ੀਰੋ ਹੋ ਜਾਊਗੀ।
ਹਾਂਜੀ ਹਾਂਜੀ
ਜਿੱਥੇ ਕਿਸਾਨ ਖੜੇ ਸੀ ਪਹਿਲਾਂ ਉੱਥੇ ਦੇ ਉੱਥੇ ਜਾ ਕੇ ਫਿਰ ਬੈਕ ਫੁੱਟ ਤੇ ਉਹ ਹੋ ਜਾਣਗੇ। ਉਹ ਨਤੀਜਾ ਕੀ ਨਿਕਲੂਗਾ ਕਿ ਜਿਹੜੀ ਗੱਲ ਸਰਕਾਰ ਚਾਹੁੰਦੀ ਆ ਉਹ ਉਹ ਉੱਥੇ ਆਪਣੇ ਮਿਸ਼ਨ ਦੇ ਵਿੱਚ ਜਿਹੜੀ ਆ ਸਫਲ ਹੋ ਜਾਊਗੀ।
ਹਾਂਜੀ ਹਾਂਜੀ
ਹੁਣ ਜਿਹੜਾ ਟੈਂਪੂ ਬਣਿਆ ਆ ਇਸ ਵੇਲੇ ਕਿਸਾਨਾਂ ਦਾ, ਪੰਜਾਬ ਦੇ ਲੋਕਾਂ ਦਾ, ਉਹ ਫੇਰ ਕਦੀ ਨਹੀਂ ਬਣੂਗਾ। ਕਿਸਾਨ ਭਾਵੇਂ ਮੁੜ ਕੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜੇ ਇੱਕ ਵਾਰੀ ਮੋਰਚਾ ਹੁਣ ਫੇਰ ਫੇਲ ਹੋ ਗਿਆ ਤਾਂ ਮੁੜ ਕੇ ਮੋਰਚਾ ਜਿਹੜਾ ਇਹ ਆਪਣੇ ਪੈਰਾਂ ਤੇ ਕਦੇ ਵੀ ਖੜਾ ਨਹੀਂ ਹੋ ਸਕੂਗਾ। ਕੀ ਕਹਿਣਾ ਤੁਹਾਡਾ?
ਬਿਲਕੁਲ ਬਿਲਕੁਲ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਦੇਖੋ ਜੀ, ਇਹ ਚਾਹੁੰਦੇ ਨੇ, ਗਵਰਨਮੈਂਟ ਤਾਂ ਇਹ ਚਾਹੁੰਦੀ ਹੈ ਨਾ ਕਿ ਜਿਹੜੀ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਦਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਆਪਣੀ ਜਿਹੜੀ ਇਹਨਾਂ ਨੇ ਸਾਰੀ ਜਿਹੜੀ ਇੰਡੀਆ ਦੀ ਸਾਰੀ ਕੰਟਰੀ ਦੇ ਜਿਹੜੇ ਕਿਸਾਨ ਉਹਨਾਂ ਨੇ ਇਨਵੋਲਵ ਕੀਤਾ ਹੋਇਆ, ਉਹ ਕਿਸੇ ਚਾਹੁੰਦੇ ਨੇ ਕਿਸੇ ਤਰੀਕੇ ਨਾਲ ਕਿ ਪੰਜਾਬ ਦਾ ਜਿਹੜਾ ਉਹਨਾਂ ਨੂੰ ਵੱਖ ਕੀਤਾ ਜਾਏ, ਕਿਉਂਕਿ ਕੁਝ ਸਟੇਟਾਂ ਦੇ ਵਿੱਚ ਤਾਂ ਖੈਰ ਉਹ ਹੈਗਾ, ਇਹ ਪ੍ਰੋਬਲਮ ਹੈਗੀ ਹੈ ਉਹਦੀ, ਉਹਨਾਂ ਦੇ ਜਿਹੜੇ ਜਿਹੜੇ ਮਿਡਲ ਮੈਨ ਨੇ ਉਹ ਪੈਸਾ ਕਾਫੀ ਉਹ ਮਾਰਦੇ ਨੇ ਤੇ ਤੇ ਉਹ ਤੇ ਚਲੋ ਉਹ ਤੇ ਖੈਰ ਜਿਹੜੀਆਂ ਬੀਜੇਪੀ ਦੀ ਸਟੇਟਸ ਨੇ ਜਿਸ ਜਿਸ ਤਰ੍ਹਾਂ ਵੀ ਹੈ ਉਹ ਉਹਦੇ ਤੇ ਆਪਣਾ ਉਹ ਕਰ ਲੈਣਗੇ ਉਹਨਾਂ ਨੂੰ ਮੈਨੇਜ, ਲੇਕਿਨ ਮੇਨ ਪ੍ਰੋਬਲਮ ਜਿਹੜੀ ਹੈਗੀ ਉਹ ਪੰਜਾਬ ਦੀ ਹੈਗੀ ਹੈ। ਤੇ ਉਹ ਉਹਨਾਂ ਨੇ ਇਹ ਕੋਸ਼ਿਸ਼ ਕਰਨੀ ਹੈ ਕਿ ਉੱਥੇ ਉਹਨਾਂ ਨੂੰ ਮਨਾਉਣਾ ਕਿ ਤੁਸੀਂ ਆਪਣੀ ਜਿਹੜੀ ਹੈ ਤੁਹਾਡੀ ਜਿਹੜੀ ਅਲੱਗ ਮੰਗਾਂ ਨੇ ਜਿਹੜੀਆਂ, ਇਹਨਾਂ ਤੋਂ ਤੁਸੀਂ ਸੈਪਰੇਟ ਕਰੋ ਆਪਣੇ ਆਪ ਨੂੰ। ਮੇਰੇ ਖਿਆਲ ਉਹਦੇ ਤੇ ਇਹ ਦਬਾਅ ਪਾਇਆ ਜਾਏਗਾ। ਔਰ ਦੂਸਰਾ ਇਹ ਹੈ ਕਿ ਡੱਲੇ ਸਾਹਿਬ ਉਹਨਾਂ ਨੇ ਇਹ ਕਿਹਾ ਕਿ ਠੀਕ ਹੈ ਜੀ, ਮੈਨੂੰ ਸਸਟੇਨ ਕਰਨ ਵਾਸਤੇ, ਜਿਹੜੀ ਮੇਰੀ ਹੈਲਥ ਜਿਹੜੀ ਹੈ ਸਸਟੇਨ ਕਰਨ ਵਾਸਤੇ ਉਹ ਅਗਰ ਗਵਰਨਮੈਂਟ ਇਸ ਤਰ੍ਹਾਂ ਕਰਦੀ ਹੈ ਤਾਂ ਠੀਕ ਹੈ, ਮੈਂ ਉੱਤੇ ਰਜ਼ਾਮੰਦ ਹੈਗਾ, ਲੇਕਿਨ ਮੈਂ ਭੁੱਖ ਹੜਤਾਲ ਨਹੀਂ ਛੱਡਣੀ ਹੈਗੀ। ਇਹਦਾ ਮਤਲਬ ਇਹ ਹੋਇਆ ਕਿ ਕੁਐਸਚਨ ਪੈਦਾ ਹੁੰਦਾ ਇੱਥੇ ਕਿ ਵੀ ਜੇ ਉਹਨਾਂ ਨੇ ਨਾ ਮੰਨੀਆਂ ਜਿਹੜੀਆਂ ਸਾਰੀਆਂ ਜਿਹੜੀ ਮੰਗਾਂ ਤੁਹਾਡੀ ਹੈਗੀਆਂ ਨੇ ਡੱਲੇਵਾਲ ਸਾਹਿਬ ਦੀਆਂ, ਤੇ ਫਿਰ ਕੀ ਹੋਊਗਾ? ਉਹਨਾਂ ਦੀ ਸਿਹਤ ਫਿਰ ਥੋੜੀ ਜਿਹੀ ਠੀਕ ਹੋ ਜਾਣੀ ਹੈ ਤੇ ਫਿਰ ਉਹ ਭੁੱਖ ਹੜਤਾਲ ਤੇ ਪੈ ਜਾਣਗੇ।
ਨਹੀਂ ਨਹੀਂ, ਫਿਰ ਉਹ ਗੱਲ ਹੀ ਨਹੀਂ ਬਣਨੀ ਜੀ।
ਐਗਜ਼ੈਕਟਲੀ ਉਹੀ ਨਾ, ਫਿਰ ਉਹ ਗੱਲ ਨਹੀਂ ਬਣਨੀ, ਉਹਨਾਂ ਨੇ ਚੁੱਕ ਕੇ ਫਿਰ ਉਹ ਹਸਪੀਟਲ 'ਚ ਪਾ ਦੇਣਾ ਉਹਨਾਂ, ਜਿਸ ਤਰ੍ਹਾਂ ਹੁਣ ਆਪਣੇ ਬਸ ਆਪਣੇ ਉਹਨਾਂ ਦੂਜੇ ਭਾਈ ਸਾਹਿਬ ਨਾਲ ਹੋਇਆ, ਹੁਣ ਚਲੋ ਉਹਨਾਂ ਦੇ ਚਲੋ ਪੂਰੇ ਹੋ ਗਏ ਉਹ। ਤੇ ਇਹ ਚੀਜ਼ ਜਿਹੜੀ ਹੈ ਇਹ ਇਹ ਸਮਝ ਨਹੀਂ ਆ ਰਹੀ ਨਾ ਕਿ ਇਹਨਾਂ ਨੂੰ ਇਹ ਸਾਰਾ ਕੁਝ ਦੇਖਿਆ ਇਹਨਾਂ ਨੇ, ਆਪਣੇ ਕਿਸਾਨਾਂ ਨੇ, ਇਹਨਾਂ ਲੀਡਰ ਨੇ ਸਾਰਾ ਕੁਝ ਦੇਖਿਆ ਕਿ ਗਵਰਨਮੈਂਟ ਕਿਸ ਤਰ੍ਹਾਂ ਸਾਨੂੰ ਟਰਕਾ ਰਹੀ ਸੀ ਔਰ ਇਹਨਾਂ ਨੇ ਕਿਸ ਤਰ੍ਹਾਂ ਸਾਡੇ ਤੇ ਸਖਤੀਆਂ ਕੀਤੀਆਂ, ਉੱਥੇ ਅਸੀਂ ਜਾ ਨਹੀਂ ਸਕਦੇ ਔਰ ਇਸ ਤਰ੍ਹਾਂ ਕਰਕੇ। ਲੇਕਿਨ ਇਹ ਮੈਨੂੰ ਸਮਝ ਨਹੀਂ, ਇਸ ਗੱਲ ਦੀ ਬਿਲਕੁਲ ਸਮਝ ਨਹੀਂ ਆ ਰਹੀ ਕਿ ਖਾਲੀ ਜਿਹੜਾ ਉਹਨਾਂ ਦਾ ਸੈਕਟਰੀ ਦਾ ਜਿਹੜਾ ਏਜੰਟ ਹੈਗਾ ਉਹਨੂੰ ਉਹਨੂੰ ਉੱਥੇ ਉਹ ਆ ਕੇ ਤੇ ਉਹਦੇ 'ਚ ਕੋਈ ਕੰਡੀਸ਼ਨ ਨਹੀਂ ਲਿਖੀ ਹੋਈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕੋਈ ਜਿਹੜੀ ਫੁੱਲਫਿਲ ਜਿਹੜੀ ਉਹ ਕੀਤੀ ਜਾਏ ਜਾਂ ਕੋਈ ਕੋਈ ਇਸ ਤਰ੍ਹਾਂ ਲਿਖਿਆ ਹੋਇਆ ਕਿ ਹਾਂਜੀ ਤੁਸੀਂ ਆ ਕੇ ਸਾਨੂੰ ਮਿਲੋ।
ਹਾਂਜੀ
ਜਾਂ ਦੂਜਾ ਇਹ ਵੀ ਹੈ ਕਿ ਦੇਖੋ ਪ੍ਰਧਾਨ ਮੰਤਰੀ ਜਾਂ ਜਿਹੜੇ ਆਪਣੇ ਮਿਨਿਸਟਰ ਹੈਗੇ ਨੇ ਐਗਰੀਕਲਚਰ ਮਿਨਿਸਟਰ, ਉਹ ਤਾਂ ਸਾਰੇ ਪਾਸੇ ਉਹ ਘੁੰਮਦਾ ਹੈ ਤੇ ਲੇਕਿਨ ਇਸ ਲਈ ਇਸ ਲਈ ਐਮਰਜੈਂਸੀ ਹੈਗੀ ਹੈ, ਆਪਣੇ ਜਿਹੜੇ ਉਹ ਵਿਚਾਰੇ ਭੁੱਖੇ ਭਾਣੇ ਪੰਜਾਹ ਦਿਨ ਹੋ ਗਏ ਨੇ, ਉਹਨਾਂ ਨੂੰ ਇੰਨੀ ਪਰਵਾਹ ਨਹੀਂ ਕਿ ਕੀ ਬੜੀ ਗੱਲ ਹੈਗੀ ਕਿ ਜੇ ਤੁਸੀਂ ਟੀਮ ਭੇਜ ਕੇ ਆਪਣਾ ਜਿਹੜਾ ਹੈਗਾ, ਜੇ ਤੁਸੀਂ ਕੋਈ ਦੇਣਾ ਹੀ ਹੈਗਾ ਹੈ ਜੀ, ਟੀਮ ਭੇਜ ਕੇ ਆਪਣੀ ਤੁਸੀਂ ਜਿਹੜੀ ਹੈ ਸਾਰੀ ਰਿਕੁਆਇਰਮੈਂਟ ਜਿਹੜੀ ਹੈਗੀ ਕਿ ਹਾਂ ਠੀਕ ਹੈ ਜੀ, ਮੈਂ ਅਸੀਂ ਕਿਸਾਨਾਂ ਨੂੰ ਇਹ ਨਹੀਂ ਦੇ ਸਕਦੇ, ਇਹ ਦੇ ਦਿਆਂਗੇ, ਘੱਟ ਤੋਂ ਘੱਟ ਉਹ ਆਪਣਾ ਇਨੀਸ਼ੀਏਟਿਵ ਲੈਣ।
ਹਾਂਜੀ,
ਕੋਈ ਇਨੀਸ਼ੀਏਟਿਵ ਨਹੀਂ ਉਹਨਾਂ ਨੇ ਲਿਆ ਕੋਈ। ਇਹ ਤੇ ਫਿਰ ਇਹ ਇਹ ਸਮਝ ਨਹੀਂ ਆ ਰਹੀ ਕਿ ਇਹ ਲੋਕੀ ਇਹ ਕਿਸ ਤਰ੍ਹਾਂ ਬਲੀਵ ਕਰ ਲੈਂਦੇ ਨੇ ਇਹਨਾਂ ਗੱਲਾਂ ਤੇ ਤੇ ਇਹ ਕੀ ਕਰਦੇ ਕੀ ਪਏ ਨੇ, ਕੋਈ ਸਮਝ ਨਹੀਂ ਆ ਰਹੀ।
ਡਾਕਟਰ ਸਾਹਿਬ, ਸਾਡੀ ਕਾਮਨਾ ਆ ਕਿ ਇਹ ਮੀਟਿੰਗ ਦੇ ਵਿੱਚ ਕੁਛ ਨਾ ਕੁਛ ਨਿਕਲੇ, ਔਰ ਆਸਾਰ ਜਿਹੜੇ ਆ, ਘੱਟੋ ਘੱਟ ਮੇਰਾ ਜਿਹੜਾ ਪਿਛਲਾ ਤਜਰਬਾ ਆ ਉਹਦੇ ਅਨੁਸਾਰ ਮੈਂ ਕਹਿ ਸਕਦਾ ਹਾਂ ਕਿ ਇਹਦੇ ਮੀਟਿੰਗ ਦੇ ਵਿੱਚੋਂ ਕੁਛ ਵੀ ਨਹੀਂ ਨਿਕਲੂਗਾ। ਕਿਸਾਨ ਤੇ ਕਿਸਾਨਾਂ ਦੇ ਲੀਡਰ ਜਿਹੜੇ ਆ ਸਾਰੇ ਦੇ ਸਾਰੇ ਬੈਕ ਫੁੱਟ ਤੇ ਚਲੇ ਜਾਣਗੇ ਔਰ ਇਹਨਾਂ ਦੇ ਹੱਥ ਪੱਲੇ ਜਿਹੜਾ ਕੁਛ ਨਹੀਂ ਪਏਗਾ। ਅਸੀਂ ਕਿਸਾਨਾਂ ਨੂੰ ਸਾਵਧਾਨ ਕਰਨਾ ਚਾਹੁੰਦੇ ਹਾਂ ਕਿ ਉਹ ਫੂਕ ਫੂਕ ਕੇ ਪੈਰ ਰੱਖਣ ਔਰ ਆਪਣੇ ਹਿੱਤਾਂ ਦੀ ਰਖਵਾਲੀ ਬੜੇ ਸੋਚ ਸਮਝ ਕੇ ਔਰ ਆਪਸੀ ਵਿਚਾਰ ਵਟਾਂਦਰਾ ਕਰਕੇ ਉਹ ਕਰਨ, ਤਾਂ ਕਿ ਜਿਹੜੀ ਲੰਮਾ ਸੰਘਰਸ਼ ਉਹਨਾਂ ਨੇ ਸ਼ੁਰੂ ਕੀਤਾ ਆ, ਉਹਦੇ ਵਿੱਚੋਂ ਕੁਝ ਨਾ ਕੁਝ ਉਹਨਾਂ ਨੂੰ ਪ੍ਰਾਪਤੀ ਹੋ ਸਕੇ। ਅੱਜ ਦਾ ਇਹ ਸ਼ੋਅ ਜਿਹੜਾ ਆਪਾਂ ਇੱਥੇ ਹੀ ਬੰਦ ਕਰਦੇ ਹਾਂ ਔਰ ਡਾਕਟਰ ਸਾਹਿਬ ਨੂੰ ਅਲਵਿਦਾ ਕਹਿੰਦੇ ਹਾਂ। ਕੱਲ੍ਹ ਫੇਰ ਉਹਨਾਂ ਦੇ ਨਾਲ ਇੱਕ ਹੋਰ ਸ਼ੋਅ ਕਰਾਂਗੇ। Thank you very much doctor ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।